ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਜੀ ਦੀ ਸ਼ਹੀਦੀ ਨੂੰ, ਉਹਨਾਂ ਦੀ ਕੁਰਬਾਨੀ ਨੂੰ ਯਾਦ ਕਰਦਿਆਂ ਇਹ ਸ਼ਬਦ। ਗੁਰੂ ਤੇਗ ਬਹਾਦਰ ਜੀ ਚਾਂਦਨੀ ਚੌਕ ਸ਼ਹੀਦੀ ਪਾ ਗਏ। ਗੁਰੂ ਤੇਗ ਬਹਾਦਰ ਜੀ ਚਾਂਦਨੀ ਚੌਕ ਸ਼ਹੀਦੀ ਪਾ ਗਏ। ਧੰਨ ਜਿਗਰਾ ਉਹਨਾਂ ਦਾ, ਵੇਖ ਕੇ ਕਾਤਲ ਵੀ ਘਬਰਾ ਗਏ। ਧੰਨ ਜਿਗਰਾ ਉਹਨਾਂ ਦਾ, ਵੇਖ ਕੇ ਕਾਤਲ ਵੀ ਘਬਰਾ ਗਏ। ਗੁਰੂ ਤੇਗ ਬਹਾਦਰ ਜੀ ਚਾਂਦਨੀ ਚੌਕ ਸ਼ਹੀਦੀ ਪਾ ਗਏ। ਗੁਰੂ ਤੇਗ ਬਹਾਦਰ ਜੀ ਚਾਂਦਨੀ ਚੌਕ ਸ਼ਹੀਦੀ ਪਾ ਗਏ। ਅਨੰਦਪੁਰ ਵਿੱਚ ਦੀਵਾਨ ਸਜਾਏ, ਅਨੰਦਪੁਰ ਵਿੱਚ ਦੀਵਾਨ ਸਜਾਏ। ਕਸ਼ਮੀਰੀ ਪੰਡਤਾਂ ਨੇ ਜਦ ਦੁੱਖੜੇ ਆਣ ਸੁਣਾਏ। ਕਸ਼ਮੀਰੀ ਪੰਡਤਾਂ ਨੇ ਜਦ ਦੁੱਖੜੇ ਆਣ ਸੁਣਾਏ। ਅਨੰਦਪੁਰ ਵਿੱਚ ਦੀਵਾਨ ਸਜਾਏ, ਕਸ਼ਮੀਰੀ ਪੰਡਤਾਂ ਨੇ ਆ ਦੁੱਖੜੇ ਜਦੋਂ ਸੁਣਾਏ। ਬਾਂਹ ਫੜ ਲੋ ਆਇਆਂ ਦੀ, ਤੁਹਾਡੀ ਸ਼ਰਨ ਤੱਕ ਕੇ ਆਏ। ਬਾਂਹ ਫੜ ਲੋ ਆਇਆਂ ਦੀ, ਤੁਹਾਡੀ ਸ਼ਰਨ ਤੱਕ ਕੇ ਆਏ। ਗੁਰੂ ਤੇਗ ਬਹਾਦਰ ਜੀ ਚਾਂਦਨੀ ਚੌਕ ਸ਼ਹੀਦੀ ਪਾ ਗਏ। ਗੁਰੂ ਤੇਗ ਬਹਾਦਰ ਜੀ ਚਾਂਦਨੀ ਚੌਕ ਸ਼ਹੀਦੀ ਪਾ ਗਏ। ਧੰਨ ਜਿਗਰਾ ਉਹਨਾਂ ਦਾ, ਵੇਖ ਕੇ ਕਾਤਲ ਵੀ ਘਬਰਾ ਗਏ। ਧੰਨ ਜਿਗਰਾ ਉਹਨਾਂ ਦਾ, ਵੇਖ ਕੇ ਕਾਤਲ ਵੀ ਘਬਰਾ ਗਏ। ਗੁਰੂ ਤੇਗ ਬਹਾਦਰ ਜੀ ਚਾਂਦਨੀ ਚੌਕ ਸ਼ਹੀਦੀ ਪਾ ਗਏ। ਇੱਕ ਭਾਈ ਜੈਤਾ ਸੀ, ਉਹ ਵੀ ਆਪਣਾ ਫਰਜ਼ ਨਿਭਾ ਗਏ। ਇੱਕ ਭਾਈ ਜੈਤਾ ਸੀ, ਉਹ ਵੀ ਆਪਣਾ ਫਰਜ਼ ਨਿਭਾ ਗਏ। ਚੱਕ ਸੀਸ ਗੁਰਾਂ ਦਾ ਜੀ, ਸਿੱਧੇ ਅਨੰਦਪੁਰ ਸਾਹਿਬ ਨੂੰ ਆ ਗਏ।
ਚੱਕ ਸੀਸ ਗੁਰਾਂ ਦਾ ਜੀ ਸਿੱਧੇ ਅਨੰਦਪੁਰ ਸਾਹਿਬ ਨੂੰ ਆ ਗਏ। ਇੱਕ ਭਾਈ ਜੈਤਾ ਸੀ, ਉਹ ਵੀ ਆਪਣਾ ਫਰਜ਼ ਨਿਭਾ ਗਏ। ਚੁੱਕ ਸੀਸ ਗੁਰਾਂ ਦਾ ਜੀ ਸਿੱਧੇ ਅਨੰਦਪੁਰ ਸਾਹਿਬ ਨੂੰ ਆ ਗਏ। ਧੰਨ ਭਾਈ ਜੈਤਾ ਜੀ ਰੰਗਰੇਟਾ ਗੁਰੂ ਕਾ ਬੇਟਾ ਕਹਾ ਗਏ। ਧੰਨ ਭਾਈ ਜੈਤਾ ਜੀ ਰੰਗਰੇਟਾ ਗੁਰੂ ਕਾ ਬੇਟਾ ਜੋ ਅਖਵਾ ਗਏ। ਗੁਰੂ ਤੇਗ ਬਹਾਦਰ ਜੀ ਚਾਂਦਨੀ ਚੌਕ ਸ਼ਹੀਦੀ ਪਾ ਗਏ। ਗੁਰੂ ਤੇਗ ਬਹਾਦਰ ਜੀ ਚਾਂਦਨੀ ਚੌਕ ਸ਼ਹੀਦੀ ਪਾ ਗਏ। ਧੰਨ ਜਿਗਰਾ ਉਹਨਾਂ ਦਾ ਵੇਖ ਕੇ ਕਾਤਲ ਵੀ ਘਬਰਾ ਗਏ। ਧੰਨ ਜਿਗਰਾ ਉਹਨਾਂ ਦਾ ਵੇਖ ਕੇ ਕਾਤਲ ਵੀ ਘਬਰਾ ਗਏ। ਗੁਰੂ ਤੇਗ ਬਹਾਦਰ ਜੀ ਚਾਂਦਨੀ ਚੌਕ ਸ਼ਹੀਦੀ ਪਾ ਗਏ। ਗੁਰੂ ਤੇਗ ਬਹਾਦਰ ਜੀ ਚਾਂਦਨੀ ਚੌਕ ਸ਼ਹੀਦੀ ਪਾ ਗਏ। ਸ਼੍ਰੀ ਗੁਰੂ ਤੇਗ ਬਹਾਦਰ ਜੀ ਦੀ ਲਾਸਾਨੀ ਸ਼ਹਾਦਤ ਨੂੰ ਸਮਰਪਿਤ ਇੱਕ ਹੋਰ ਸ਼ਬਦ ਆਓ ਜੀ ਸੁਣਦੇ ਹਾਂ। ਇੱਕ ਨੂਰੀ ਮੁਖੜਾ ਜੀ ਚਾਂਦਨੀ ਚੌਕ ਸ਼ਹੀਦੀ ਪਾ ਗਿਆ। ਇੱਕ ਨੂਰੀ ਮੁਖੜਾ ਜੀ ਚਾਂਦਨੀ ਚੌਕ ਸ਼ਹੀਦੀ ਪਾ ਗਿਆ। ਹਿੰਦੂ ਧਰਮ ਬਚਾਉਣ ਲਈ ਜਾਨ ਦੀ ਬਾਜੀ ਲਾ ਗਿਆ। ਹਿੰਦੂ ਧਰਮ ਬਚਾਉਣ ਲਈ ਜਾਨ ਦੀ ਬਾਜੀ ਲਾ ਗਿਆ। ਇੱਕ ਨੂਰੀ ਮੁਖੜਾ ਜੀ ਚਾਂਦਨੀ ਚੌਕ ਸ਼ਹੀਦੀ ਪਾ ਗਿਆ। ਇੱਕ ਨੂਰੀ ਮੁਖੜਾ ਜੀ ਚਾਂਦਨੀ ਚੌਕ ਸ਼ਹੀਦੀ ਪਾ ਗਿਆ। ਸਤਿਗੁਰ ਜਦੋਂ ਦੀਵਾਨ ਸਜਾਏ, ਪੰਡਤਾਂ ਆ ਕੇ ਦੁੱਖ ਸੁਣਾਏ। ਸਤਿਗੁਰ ਜਦੋਂ ਦੀਵਾਨ ਸਜਾਏ, ਪੰਡਤਾਂ ਆਣ ਸੀ ਦੁੱਖ ਸੁਣਾਏ। ਧੰਨ ਧੰਨ ਗੁਰੂ ਤੇਗ ਬਹਾਦਰ, ਤੇਗ ਬਹਾਦਰ ਹਿੰਦ ਦੀ ਚਾਦਰ।
ਧੰਨ ਧੰਨ ਗੁਰੂ ਤੇਗ ਬਹਾਦਰ, ਤੇਗ ਬਹਾਦਰ ਹਿੰਦ ਦੀ ਚਾਦਰ। ਤੇਗ ਬਹਾਦਰ ਹਿੰਦ ਦੀ ਚਾਦਰ, ਪੰਡਤਾਂ ਦਾ ਧਰਮ ਬਚਾ ਗਿਆ ਸੀ। ਇੱਕ ਨੂਰੀ ਮੁਖੜਾ ਜੀ, ਚਾਂਦਨੀ ਚੌਕ ਸ਼ਹੀਦੀ ਪਾ ਗਿਆ ਸੀ। ਇੱਕ ਨੂਰੀ ਮੁਖੜਾ ਜੀ, ਚਾਂਦਨੀ ਚੌਕ ਸ਼ਹੀਦੀ ਪਾ ਗਿਆ ਸੀ। ਮੁਗਲ ਕੌਮ ਦਾ ਤੋੜ ਹੰਕਾਰ ਗਿਆ, ਔਰੰਗਜ਼ੇਬ ਦੇ ਹੋਸ਼ ਉਡਾ ਗਿਆ ਸੀ। ਮੁਗਲ ਕੌਮ ਦੇ ਤੋੜ ਹੰਕਾਰ ਗਿਆ, ਔਰੰਗਜ਼ੇਬ ਦੇ ਹੋਸ਼ ਉਡਾ ਗਿਆ ਸੀ। ਇੱਕ ਨੂਰੀ ਮੁਖੜਾ ਜੀ, ਚਾਂਦਨੀ ਚੌਕ ਸ਼ਹੀਦੀ ਪਾ ਗਿਆ ਸੀ। ਇੱਕ ਨੂਰੀ ਮੁਖੜਾ ਜੀ, ਚਾਂਦਨੀ ਚੌਕ ਸ਼ਹੀਦੀ ਪਾ ਗਿਆ ਸੀ। ਕਹਿਰ ਦੀ ਰਾਤ ਪਈ ਠਾਠਾਂ ਮਾਰੇ, ਜੈਤਾ ਜੀ ਗੁਰੂ ਦੇ ਪਿਆਰੇ। ਕਹਿਰ ਦੀ ਰਾਤ ਪਈ ਠਾਠਾਂ ਮਾਰੇ, ਜੈਤਾ ਜੀ ਗੁਰੂ ਦੇ ਪਿਆਰੇ। ਚੁੱਕ ਸੀਸ ਗੁਰਾਂ ਦਾ ਜੀ, ਅਨੰਦਪੁਰ ਆ ਗਿਆ ਸੀ। ਜੈਤਾ ਜੀ ਗੁਰੂ ਦੇ ਪਿਆਰੇ, ਚੁੱਕ ਸੀਸ ਗੁਰਾਂ ਦਾ ਜੋ ਅਨੰਦਪੁਰ ਆ ਗਿਆ ਸੀ। ਇੱਕ ਨੂਰੀ ਮੁਖੜਾ ਜੀ, ਚਾਂਦਨੀ ਚੌਕ ਸ਼ਹੀਦੀ ਪਾ ਗਿਆ ਸੀ। ਇੱਕ ਨੂਰੀ ਮੁਖੜਾ ਜੀ, ਚਾਂਦਨੀ ਚੌਕ ਸ਼ਹੀਦੀ ਪਾ ਗਿਆ ਸੀ। ਇੱਕ ਨੂਰੀ ਮੁਖੜਾ ਜੀ, ਹਿੰਦੂ ਧਰਮ ਬਚਾਉਣ ਦੀ ਖਾਤਰ ਜੋ ਜਾਨ ਦੀ ਬਾਜੀ ਲਾ ਗਿਆ ਸੀ। ਇੱਕ ਨੂਰੀ ਮੁਖੜਾ ਜੀ, ਚਾਂਦਨੀ ਚੌਕ ਸ਼ਹੀਦੀ ਪਾ ਗਿਆ ਸੀ। ਇੱਕ ਨੂਰੀ ਮੁਖੜਾ ਜੀ, ਚਾਂਦਨੀ ਚੌਕ ਸ਼ਹੀਦੀ ਪਾ ਗਿਆ ਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।